ਆਪ ਦੀ ਗਿਆਤ ਲਈ ਅਰਜ਼ ਕਰਾਂ, ਗਹਿਰਾ ਸੰਬੰਧ ਮਨੁੱਖੀ ਬੱਚੇ ਦਾ ਕੀ ਹਰ ਜੀਵ ਦੇ ਬੱਚੇ ਦਾ ਮਾਂ ਨਾਲ ਹੈ। ਪਿਤਾ ਦਾ ਸੰਬੰਧ ਸਿਰਫ ਐਕਸੀਡੈਂਟਲ ਹੈ ਔਰ ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ। ਗਹਿਰਾਈ ਬੱਚਾ ਸਾਰੀ ਮਾਂ ਤੋਂ ਲੈਂਦਾ ਹੈ। ਗਰਭ ਦੇ ਵਿੱਚ ਬੱਚਾ ਹੈ, ਪ੍ਰਾਚੀਨ ਕਾਲ ਦੇ ਰਿਸ਼ੀ ਮੁਨੀ ਕਹਿੰਦੇ ਸਨ, ਮਾਂ ਦਾ ਆਹਾਰ ਹੀ ਉਸ ਬੱਚੇ ਦਾ ਆਹਾਰ ਹੈ। ਮਾਂ ਜੋ ਖਾਂਦੀ ਹੈ ਉਹੀ ਉਸ ਨੂੰ ਮਿਲ ਰਿਹਾ, ਉਸੇ ਨਾਲ ਉਹ ਬਣ ਰਿਹਾ ਹੈ। ਜਿੱਥੇ ਮਾਂ ਦਾ ਆਹਾਰ ਗਰਭ ਕਾਲ ਦੇ ਬੱਚੇ ਦਾ ਆਹਾਰ ਹੈ, ਉੱਥੇ ਮਾਂ ਦੇ ਵਿਚਾਰ ਹੀ ਉਸ ਨੂੰ ਪ੍ਰਭਾਵਿਤ ਕਰਦੇ, ਉਸ ਨਾਲ ਹੀ ਉਹਦੇ ਸੰਸਕਾਰ ਬਣਦੇ। ਏਸ਼ੀਆ ਦੇ, ਸਮੁੱਚੇ ਏਸ਼ੀਆ ਦੇ ਵਿੱਚ ਬੱਚਾ ਗਲਤ ਹੋਵੇ, ਗਾਲ ਮਾਂ ਨੂੰ ਕੱਢਦੇ ਨੇ। ਹੈਰਾਨਗੀ ਹੈ ਵੀ ਗਲਤੀ ਤੇ ਬੱਚੇ ਨੇ ਕੀਤੀ ਹੈ, ਗਾਲ ਮਾਂ ਨੂੰ ਕਿਉਂ ਕੱਢਦੇ ਨੇ? ਦਰਅਸਲ ਬੱਚੇ ਦੇ ਵਿੱਚ ਨੱਬੇ ਫੀਸਦੀ ਮਾਂ ਹੀ ਹੈ। ਇਹ ਵੀ ਮੈਂ ਅਰਜ਼ ਕਰਦੇ। ਦੂਰ ਕਿਉਂ ਜਾਓ, ਗੁਰੂ ਰਾਮਦਾਸ ਦਾ ਇੱਕ ਵਾਕ ਮੈਂ ਤੁਹਾਡੇ ਸਾਹਮਣੇ ਰੱਖ ਲਿਆ, ਪ੍ਰਕਰਨ ਮੇਰਾ ਨਹੀਂ ਤੇ ਇਸੇ ਪਾਸੇ ਹੀ ਸਾਰਾ ਟਾਈਮ ਲੱਗ ਜਾਏਗਾ। ਗੁਰੂ ਰਾਮਦਾਸ ਜੀ ਵੀ ਜ਼ਿੰਮੇਵਾਰ ਮਾਂ ਨੂੰ ਠਹਿਰਾਉਂਦੇ ਨੇ, ਭਾਈ ਗੁਰਦਾਸ ਵੀ ਜ਼ਿੰਮੇਵਾਰ ਮਾਂ ਨੂੰ ਠਹਿਰਾਉਂਦੇ ਨੇ, ਗੁਰੂ ਨਾਨਕ ਮਾਤਾ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ, ਔਰ ਇਸ ਤੋਂ ਇਲਾਵਾ ਕਵੀ ਤੁਲਸੀ, ਉਪਨਿਸ਼ਦਾਂ ਦੇ ਰਿਸ਼ੀ ਨੱਬੇ ਫੀਸਦੀ ਮਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ। ਜਿਨ ਹਰ ਹਿਰਦੇ ਨਾਮ ਨਾ ਵਸਿਓ, ਤਿਨ ਮਾਤ ਕੀਜੇ ਹਰ ਬਾਂਝਾ, ਤਿਨ ਸੁੰਨੀ ਦੇ ਫਿਰੇ ਬਿਨ ਨਾਵੇਂ, ਓਏ ਖੱਪ ਖੱਪ ਮੋਏ ਕਰਾਂਜਾ। ਜਿਸ ਨੇ ਪ੍ਰਭੂ ਦਾ ਨਾਮ ਨਹੀਂ ਜਪਿਆ, ਬਿਹਤਰ ਸੀ ਉਹਦੀ ਮਾਂ ਬਾਂਝ ਰਹਿੰਦੀ। ਬਾਂਝ ਬੰਜਰ, ਬਈ ਇਹ ਧਰਤੀ ਹਰੀ ਭਰੀ ਕਿਉਂ ਹੋਈ, ਇਹ ਗੋਦ ਹਰੀ ਕਿਉਂ ਹੋਈ? ਇਹ ਤੇ ਬਹੁਤ ਵੱਡੀ ਤਾੜਨਾ ਹੈ ਮਾਂ ਨੂੰ। ਕਿਸੇ ਧਰਤੀ ਨੂੰ ਆਖਿਆ ਜਾਏ ਤੂੰ ਸੁੱਕੀ ਸੜੀ ਰਹਿ, ਇਹ ਤੇ ਧਰਤੀ ਲਈ ਸਰਾਪ ਹੈ। ਤੇ ਕਿਸੇ ਮਾਂ ਨੂੰ ਆਖਿਆ ਜਾਏ ਤੇਰੀ ਗੋਦ ਕਦੀ ਹਰੀ ਨਾ ਹੋਵੇ, ਇਹ ਤੇ ਬਹੁਤ ਵੱਡਾ ਸ਼ਰਾਪ ਹੈ। ਗੁਰੂ ਰਾਮਦਾਸ ਕਹਿ ਰਹੇ ਨੇ, ਜਿਨ ਹਰ ਹਿਰਦੇ ਨਾਮ ਨਾ ਬਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਹੇ ਕਾਦਰ ਕਰੀਮ, ਉਹ ਮਾਂ ਤੇ ਬਾਂਝ ਹੀ ਰਹਿੰਦੀ।
ਤਿਨ ਸੁੰਨੀ ਦੇਹ ਫਿਰੇ ਬਿਨ ਨਾਵੇਂ, ਓਏ ਖੱਪ ਖੱਪ ਮੋਏ ਕਰਾਂਜਾ। ਕਬੀਰ ਜ਼ਰਾ ਇਸ ਤੋਂ ਵੀ ਅੱਗੇ ਬੜੀ ਗਹਿਰੀ ਚੋਟ ਕਰਦਾ ਹੈ, ਉਹ ਵੀ ਸੁਣ ਲਓ। ਕਬੀਰ ਕਹਿੰਦੇ ਨੇ, ਜੈ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਅਰਥ ਕਰਨ ਲੱਗਿਆ ਜ਼ਬਾਨ ਵੀ ਕੰਬਦੀ ਹੈ। ਕਬੀਰ, ਜੈ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਿਤਾਰੀ। ਬਹੁਤ ਲੰਬੇ ਸਮੇਂ ਤੋਂ ਭਾਰਤ ਦੇ ਰਿਸ਼ੀ ਮੁਨੀਆਂ ਦੀ ਪਕੜ ਦੇ ਵਿੱਚ ਇੱਕ ਗੱਲ ਆਈ, ਜੋ ਜੀਵ ਆਤਮਾ ਹੈ ਉਹ ਮਾਂ ਦੇ ਸੰਸਕਾਰਾਂ ਦੇ ਨਾਲ ਉਸ ਦਾ ਮੇਲ ਹੋਵੇ ਤੇ ਗਰਭ ਧਾਰਨ ਕਰਦੀ ਹੈ। ਫਿਰ ਮੂਲ ਰੂਪ ਦੇ ਚ ਉਹਦੇ ਸੰਸਕਾਰਾਂ ਨੂੰ ਪਨਪਾਉਂਦੀ ਹੈ ਮਾਂ। ਮਾਂ ਤੋਂ ਹੀ ਆਹਾਰ ਮਿਲਦਾ ਹੈ, ਫਿਰ ਮਾਂ ਤੋਂ ਹੀ ਵਿਚਾਰ ਮਿਲਦਾ ਹੈ। ਜਮਿਆ ਕੁਦਰਤ ਨੇ ਭੋਜਨ ਵੀ ਮਾਂ ਨੂੰ ਹੀ ਦਿੱਤਾ ਹੈ, ਉਹਦੇ ਹੀ ਅਸਤਨਾਂ ਦੇ ਵਿੱਚ ਦੁੱਧ ਬਣਦਾ, ਉਹਦੀ ਖੁਰਾਕ ਹੈ। ਤੇ ਜੇ ਭੋਜਨ ਇਸ ਬੱਚੇ ਦਾ ਮਾਂ ਦੇ ਕੋਲ ਹੈ, ਮਾਂ ਦੇ ਤਨ ਦੇ ਅੰਦਰ ਹੈ, ਆਪ ਦੀ ਗਿਆਤਲੀ ਅਗਰ ਲੋਰੀ ਦਿੰਦਿਆਂ ਮਾਂ ਵਾਹਿਗੁਰੂ ਵਾਹਿਗੁਰੂ ਦਾ ਜਪ ਕਰੇ, ਉਸ ਵਾਈਬ੍ਰੇਸ਼ਨ ਦੇ ਚ ਉਹ ਜਿਹੜੇ ਬੱਚੇ ਦੀ ਪਾਲਣਾ ਹੈ ਉਹਦੇ ਨਾਲ ਉਹਦੇ ਸੰਸਕਾਰ ਬਣਨਗੇ। ਪ੍ਰਾਚੀਨ ਰਿਸ਼ੀ ਮੁਨੀ ਇਸ ਤਰ੍ਹਾਂ ਕਹਿੰਦੇ ਸਨ। ਔਰ ਜੋ ਗਰਭ ਦੇ ਚ ਬੱਚਾ ਹੈ ਉਸ ਸਮੇਂ ਵੀ ਅਗਰ ਮਾਂ ਸਹੀ ਸੋਚੇ, ਧਰਮ ਗ੍ਰੰਥ ਪੜ੍ਹੇ, ਪ੍ਰਭੂ ਚਿੰਤਨ ਕਰੇ, ਇਹ ਸੰਸਕਾਰ ਉਸ ਬੱਚੇ ਨੂੰ ਮਿਲਣਗੇ। ਪਹਿਲੀ ਸੰਗਤ ਬੱਚੇ ਦੀ ਮਾਂ ਦੀ, ਨੱਬੇ ਫੀਸਦੀ ਮਨੁੱਖੀ ਬੱਚੇ ਦੇ ਚ ਮਾਂ ਹੈ। ਫੀਸਦੀ ਮਾਂ ਹੈ। ਤੋ ਸ਼ਮਸ ਤਬਰੇਜ਼ ਜੈਸੇ ਫਕੀਰ ਨੂੰ ਆਪਣੀਆਂ ਨੌ ਮਾਵਾਂ ਦੇ ਨਾਂ ਤੇ ਯਾਦ ਰਹਿ ਗਏ ਨੇ, ਪਿਤਾ ਦੀ ਯਾਦ ਨਹੀਂ ਜਾਂਦੀ। ਉਹਦੇ ਕੋਲ ਪੁੱਛਿਆ ਗਿਆ ਸੀ ਪਿਤਾ ਕੌਣ ਸਨ? ਕਹਿੰਦਾ ਮੇਰੀ ਚੇਤਨਾ ਨਹੀਂ ਜਾਂਦੀ, ਮੇਰੀ ਪਕੜ ਦੇ ਚ ਨਹੀਂ ਆਉਂਦੇ, ਮਾਂ ਪਕੜ ਦੇ ਚ ਆਉਂਦੀ ਹੈ। ਉਹਨੇ ਨੌ ਮਾਵਾਂ ਦੇ ਨਾਂ ਵੀ ਲਿਖੇ ਨੇ ਆਪਣੇ ਗ੍ਰੰਥ ਦੇ ਅੰਦਰ, ਦੀਵਾਨੇ ਸ਼ਮਸ ਤਬਰੇਜ਼ੀ ਵਿੱਚ, ਬਈ ਨੌ ਮਾਤਾਵਾਂ ਦੀ ਗੋਦ ਵਿੱਚ ਮੈਂ ਖੇਡ ਚੁੱਕਿਆ। ਸਮੁੱਚੇ ਏਸ਼ੀਆ ਦੇ ਵਿੱਚ ਜਦ ਬੱਚੇ ਦੀ ਗਲਤੀ ਦੇਖ ਕੇ ਤੇ ਮਾਂ ਨੂੰ ਗਾਲ ਕੱਢੀ ਜਾਂਦੀ ਹੈ, ਬੰਗਲਾਦੇਸ਼, ਭਾਰਤ ਤੇ ਏਸ਼ੀਆ ਦੇ ਬਾਕੀ ਦੇਸ਼, ਅਫਗਾਨਿਸਤਾਨ ਦੇ ਵਿੱਚ ਵੀ, ਤੇ ਮੈਂ ਉਦੋਂ ਸੋਚੀ ਪੈ ਜਾਂਦਾ ਸੀ ਗਲਤੀ ਬੱਚੇ ਨੇ ਕੀਤੀ ਹੈ, ਗਾਲ ਮਾਂ ਨੂੰ ਪੈ ਰਹੀ।
ਦਰਅਸਲ ਨੱਬੇ ਫੀਸਦੀ ਬੱਚੇ ਦੇ ਚ ਮਾਂ ਹੈ, ਮਾਂ। ਇਸ ਕਰਕੇ ਖੈਰ ਸੰਖੇਪ ਦੇ ਜੋ ਹੈ ਮੈਂ ਅਰਜ਼ ਕਰਾਂ, ਨੌ ਮਾਤਾਵਾਂ ਦੇ ਨਾਮ ਸ਼ਮਸ ਤਬਰੇਜ਼ ਨੇ ਦੱਸੇ ਨੇ। ਬਾਰ-ਬਾਰ ਦੇ ਜਨਮ ਨੂੰ ਇਸਨੇ ਮੰਨਿਆ, ਇਸਲਾਮ ਮੰਨਦਾ ਨੇ, ਵਿਚਾਰੇ ਨੂੰ ਮੁਲਤਾਨ ਦੇ ਵਿੱਚ ਪੁੱਠੀ ਖੱਲ ਲਾ ਕੇ ਸ਼ਹੀਦ ਕੀਤਾ, ਇਹਨੂੰ ਮਾਰ ਦਿੱਤਾ ਗਿਆ। ਇਹਨੇ ਪੁਨਰ ਜਨਮ ਨੂੰ ਮੰਨਿਆ, ਬਾਰ-ਬਾਰ ਦੇ ਜਨਮ ਨੂੰ ਮੰਨਿਆ। ਚਾਰ ਧਰਮ ਜੋ ਭਾਰਤ ਦੇ ਵਿੱਚ ਪੈਦਾ ਹੋਏ, ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ, ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਚਾਰ ਹੀ ਮਜ਼ਹਬ ਜੋ ਮਿਡਲ ਈਸਟ ਦੇ ਵਿੱਚ ਪੈਦਾ ਹੋਏ, ਪੁਰਾਣਾ ਧਰਮ ਉੱਥੇ ਯਹੂਦੀ ਹੈ, ਸਾਢੇ ਤਿੰਨ ਹਜ਼ਾਰ ਸਾਲ ਪੁਰਾਣਾ। ਨਵਾਂ ਇਸਲਾਮ ਹੈ ਗਾਲਬਨ ਚੌਦਾਂ ਸੌ ਸਾਲ ਪੁਰਾਣਾ। ਭਾਰਤ ਵਿੱਚ ਪੁਰਾਣਾ ਧਰਮ ਹੈ ਪੰਜ ਹਜ਼ਾਰ ਸਾਲ ਪੁਰਾਣਾ ਸਨਾਤਨ ਮਤ। ਨਵਾਂ ਧਰਮ ਹੈ ਸਿੱਖ ਮਤ, ਗਾਲਬਨ ਪੰਜ ਸੌ ਸਵਾ ਪੰਜ ਸੌ ਸਾਲ ਪੁਰਾਣਾ। ਉਹ ਚਾਰੇ ਧਰਮ ਮਿਡਲ ਈਸਟ ਦੇ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦੇ। ਇਹ ਚਾਰੇ ਧਰਮ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਔਰ ਯਾਤਰਾ ਇਤਨੀ ਲੰਬੀ ਹੈ, ਮਹਾਰਾਜ ਕਹਿੰਦੇ ਨੇ ਉਹ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨ ਆਏ। ਕਵਨ ਗੁਣ ਪ੍ਰਾਨਪਤ ਮਿਲੋ ਮੇਰੀ ਮਾਈ, ਰੂਪਹੀਨ ਬੁੱਧ ਬਲਹੀਨੀ ਮੋਹਿ ਪਰਦੇਸਨ ਦੂਰ ਤੇ ਆਈ। ਬੜੋ ਦੂਰ ਤੋਂ ਆਏ, ਕਿੰਨੀ ਦੂਰ ਤੋਂ ਆਏ? ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਵਰ ਬ੍ਰਿਖ ਜੋਇਓ। ਅੱਗੇ ਫਿਰ ਪੰਕਤੀ ਨੇ ਕਈ ਜਨਮ ਸੈਲ ਗਿਰ ਕਰਿਆ, ਕਈ ਜਨਮ ਗਰਭ ਮੈਂ ਖਿਰਿਆ। ਇਹ ਸਾਰੀ ਵਿਚਾਰ ਦੇ ਕੇ ਫਿਰ ਕਹਿੰਦੇ ਨੇ ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇ ਸਿੰਜਰੀਆ। ਜਗਦੀਸ਼ ਨੂੰ ਮਿਲਣ ਦਾ ਮੌਕਾ ਕੇਵਲ ਮਨੁੱਖ ਕੋਲ ਹੈ, ਪੱਥਰਾਂ ਕੋਲ ਨਹੀਂ ਹੈ, ਬਨਸਪਤੀ ਕੋਲ ਨਹੀਂ ਹੈ, ਪਸ਼ੂਆਂ ਕੋਲ ਨਹੀਂ ਹੈ, ਕਿਉਂਕਿ ਉਹਨਾਂ ਕੋਲ ਵਿਕਸਿਤ ਮਨ ਨਹੀਂ ਹੈ, ਸੋਚ ਨਹੀਂ ਸਕਦੇ, ਵਿਚਾਰ ਨਹੀਂ ਕਰ ਸਕਦੇ, ਚਿੰਤਨ ਨਹੀਂ ਕਰ ਸਕਦੇ, ਕੇਵਲ ਮਨੁੱਖ ਕਰ ਸਕਦਾ। ਖਾਣਾ ਪੀਣਾ ਪਸ਼ੂਆਂ ਕੋਲ ਵੀ ਹੈ, ਸੌਂਦੇ ਉਹ ਵੀ ਨੇ, ਬੱਚੇ ਉਹਨਾਂ ਦੇ ਵੀ ਹੁੰਦੇ ਨੇ, ਉਹਨਾਂ ਦੀ ਪਾਲਣਾ ਦੀ ਫਿਕਰ ਉਹ ਵੀ ਕਰਦੇ ਨੇ। ਮਨੁੱਖ ਦੇ ਕੋਲ ਜਿਹੜੀ ਇੱਕ ਅਧਿਕ ਗੱਲ ਹੈ ਉਹ ਹੈ ਪ੍ਰਭੂ ਦਾ ਚਿੰਤਨ ਕਰ ਸਕਦਾ ਹੈ ਔਰ ਇਹ ਆਪਣੇ ਮੂਲ ਨੂੰ ਲੱਭ ਸਕਦਾ ਹੈ। ਅਗਰ ਇਤਨਾ ਮਨੁੱਖ ਵੀ ਨਾ ਕਰ ਸਕੇ ਤਾਂ ਸਾਰ ਕਿਤਾਵਲੀ ਦਾ ਕਰਤਾ ਕਹਿੰਦਾ ਪਸ਼ੂ ਤੇ ਫਿਰ ਮਨੁੱਖ 'ਚ ਕੋਈ ਫਰਕ ਨਹੀਂ।
ਨਿੰਦਰਾ ਆਲਸ ਭੋਗ ਭੈ ਇਹ ਪਸ ਪੁਰਖ ਸਮਾਨ, ਨਰਨ ਗਿਆਨ ਨਿਜ ਅਧਿਕਤਾ, ਗਿਆਨ ਬਿਨਾ ਪਸੂ ਜਾਨ।
ਕਰਮ ਕਰਨੇ ਵੀ ਪੈਂਦੇ ਨੇ, ਕਰਮ ਛੋੜਨੇ ਵੀ ਪੈਂਦੇ ਨੇ। ਇਸੇ ਨੂੰ ਗੁਰੂ ਅਰਜਨ ਦੇਵ ਜੀ ਨੇ ਕਿਹਾ, ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਅਗਰ ਕਰਮ ਛੋੜਨੇ ਨਹੀਂ ਪਏ ਤਾਂ ਸਮਝਣਾ ਇਹ ਮੰਜ਼ਿਲ ਤੇ ਨਹੀਂ ਪਹੁੰਚਿਆ। ਅਗਰ ਇਹ ਗੱਡੀ ਤੋਂ ਉਤਰਦਾ ਹੀ ਨਹੀਂ ਪਿਆ ਤਾਂ ਅਜੇ ਗੱਡੀ ਟਿਕਾਣੇ ਤੇ ਨਹੀਂ ਪਹੁੰਚੀ। ਅਗਰ ਇਹ ਬੇੜੀ ਤੋਂ ਉਤਰਦਾ ਹੀ ਨਹੀਂ ਪਿਆ ਤਾਂ ਅਜੇ ਬੇੜੀ ਪਾਰ ਨਹੀਂ ਪਹੁੰਚੀ। ਤੇ ਪਾਰ ਪਹੁੰਚ ਕੇ ਅਗਰ ਕੋਈ ਬੇੜੀ ਨੂੰ ਸਿਰ ਤੇ ਚੁੱਕ ਲਵੇ, ਮੰਜ਼ਿਲ ਤੇ ਪਹੁੰਚ ਕੇ ਅਗਰ ਕੋਈ ਆਖੇ ਮੈਂ ਗੱਡੀ ਤੋਂ ਉਤਰਨਾ ਹੀ ਨਹੀਂ, ਮੈਂ ਤੇ ਗੱਡੀ ਦੇ ਵਿੱਚ ਬੈਠਣਾ ਹੈ, ਤਾਂ ਇਸ ਮਨੁੱਖ ਨੇ ਬਿਨਾਂ ਲਕਸ਼ ਦੇ, ਬਿਨਾਂ ਮਨੋਰਥ ਦੇ ਸਫ਼ਰ ਕੀਤਾ ਹੈ। ਮੰਜ਼ਿਲ ਨੂੰ ਸਮਝੇ ਬਿਨਾਂ ਇਹਨੇ ਸਫ਼ਰ ਕੀਤਾ ਹੈ। ਮੈਂ ਫਿਰ ਅਰਜ਼ ਕਰਾਂ, ਨਹੀਂ ਲੋੜ ਪੈਂਦੀ ਬੇੜੀ ਦੀ ਜਦ ਪਾਰ ਹੋ ਜਾਏ। ਉਤਰਨਾ ਪੈਂਦਾ ਗੱਡੀ ਤੋਂ ਜਦ ਮੰਜ਼ਿਲ ਤੇ ਪਹੁੰਚ ਜਾਏ। ਥਾਲੀ ਇੱਕ ਪਾਸੇ ਕਰ ਦੇਣੀ ਪੈਂਦੀ ਹੈ ਜਦ ਰੋਟੀ ਖਾ ਲਈਏ, ਭੋਜਨ ਛਕ ਲਈਏ, ਫਿਰ ਤੇ ਇੱਕ ਪਾਸੇ ਕਰਨੀ ਪੈਂਦੀ ਹੈ। ਸਾਰਾ ਕਰਮ ਕਾਂਡ ਵਿਅਰਥ ਹੋ ਜਾਂਦਾ ਹੈ ਜਦ ਕੋਈ ਉਸ ਦੀ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ। ਕਰਮ ਤੇ ਚੱਲਣਾ, ਕਰਮ ਤੇ ਥਕੇਵਾ। ਲੇਕਿਨ ਮੈਂ ਫਿਰ ਅਰਜ਼ ਕਰਾਂ, ਮਹਾਤਮਾ ਬੁੱਧ ਨੇ ਕਰਮਾਂ ਤੇ ਇਸ ਵਾਸਤੇ ਜ਼ੋਰ ਦਿੱਤਾ ਕਿ ਉਹ ਪ੍ਰਮਾਤਮਾ ਦੀ ਅਦਾਲਤ ਪ੍ਰਭੂ ਕੇਵਲ ਕਰਮ ਦੀ ਵਿਚਾਰ ਕਰਦਾ ਹੈ, ਰੰਗ ਦੀ ਨਹੀਂ, ਰੂਪ ਦੀ ਨਹੀਂ, ਨਸਲ ਦੀ ਨਹੀਂ। ਸੰਸਾਰਿਕ ਤਲ ਤੇ ਜਦ ਵੀ ਕੋਈ ਉੱਨਤ ਹੋਵੇਗਾ ਕਰਮ ਦੇ ਤਲ ਤੇ, ਤੇ ਪਰਮਾਰਥ ਤਲ ਤੇ ਜਦ ਕਿਸੇ ਨੇ ਉੱਨਤ ਹੋਣਾ ਜਾਂ ਹੋਵੇਗਾ, ਕਰਮ ਛੁੱਟ ਜਾਣਗੇ, ਅੱਗੇ ਲੰਘ ਗਏ, ਕਰਮਾਂ ਤੋਂ ਅੱਗੇ ਲੰਘ ਗਏ। ਹੁਣ ਉਹ ਕਰਮ ਕਰਦਾ ਨਹੀਂ, ਕਰਮ ਉਸ ਤੋਂ ਹੁੰਦੇ ਨੇ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਇੱਕ ਤੇ ਕਰਮ ਦਾ ਮੈਂ ਕਰਤਾ ਔਰ ਮੈਂ ਕਰ ਰਿਹਾ, ਮੈਨੂੰ ਦੁਨਿਆਵੀ ਲਾਭ ਚਾਹੀਦਾ ਹੈ, ਦੁਕਾਨ ਖੋਲ ਰਿਹਾ, ਬਿਜ਼ਨਸ ਕਰ ਰਿਹਾ, ਕੰਮ ਧੰਦਾ ਕਰ ਰਿਹਾ, ਇਸ ਕਰਮ ਨਾਲ ਕਰਤਾ ਭਾਵ ਚਾਹੀਦਾ ਹੈ। ਲੇਕਿਨ ਕੋਈ ਵਾਹਿਗੁਰੂ ਵਾਹਿਗੁਰੂ ਜਪ ਰਿਹਾ, ਕੋਈ ਦਾਨ ਪੁੰਨ ਕਰ ਰਿਹਾ ਹੈ, ਸੇਵਾ ਕਰ ਰਿਹਾ, ਅਗਰ ਇਸ ਨਾਲ ਵੀ ਕਰਤਾ ਭਾਵ ਹੈ ਤਾਂ ਇਹ ਕਰਮ ਸੰਸਾਰੀ ਹੋ ਗਿਆ, ਤੇ ਸੰਸਾਰ ਦਾ ਕੋਈ ਕਰਮ ਵੀ ਸ਼ੁੱਧ ਨਹੀਂ ਆਉਂਦਾ, ਮੈਲਾ ਆਉਂਦਾ, ਮਲੀਨ ਆਉਂਦਾ। ਇਸ ਵਾਸਤੇ ਮਹਾਰਾਜ ਕਹਿੰਦੇ ਨੇ ਨਿਰਮਲ ਧਰਮ ਨਹੀਂ ਹੈ, ਕਿਉਂਕਿ ਕਰਮ ਹੀ ਨਿਰਮਲ ਨਹੀਂ ਹੈ। ਕਰਮ ਕਰਤ ਹੋਵੇ ਨਹਿ ਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਨਿਰਮਲ ਧਰਮ ਕਿਹੜਾ ਹੈ? ਜੋ ਨਿਰਮਲ ਕਰਮ ਤੇ ਖੜਾ ਹੈ। ਤੇ ਨਿਰਮਲ ਕਰਮ ਕਿਹੜਾ ਹੈ? ਜਿਸ ਦੇ ਨਾਲ ਕਰਤਾਪਣ ਨਹੀਂ, ਮੈਂ ਨਹੀਂ ਕਰ ਰਿਹਾ, ਕਰਮ ਹੋ ਰਹੇ ਨੇ, ਮੈਂ ਕਰਦਾ ਨਹੀਂ ਪਿਆ। ਜੈਸੇ ਫੁੱਲ ਸੁਗੰਧ ਦੇ ਨਹੀਂ ਰਿਹਾ, ਸੁਗੰਧ ਉਸ ਤੋਂ ਨਿਕਲ ਰਹੀ ਹੈ, ਓਵਰਫਲੋ ਹੈ, ਕਤਈ ਉਹ ਵੰਡ ਨਹੀਂ ਰਿਹਾ, ਉਸ ਤੋਂ ਨਿਕਲ ਰਹੀ ਹੈ, ਉਛਲ ਰਹੀ ਹੈ। ਸੂਰਜ ਰੋਸ਼ਨੀ ਵੰਡ ਨਹੀਂ ਰਿਹਾ, ਦੇ ਨਹੀਂ ਰਿਹਾ, ਸੁਭਾਵਕ ਨਿਕਲ ਰਹੀ ਹੈ, ਉਸ ਦਾ ਸੁਭਾਅ ਹੋ ਗਿਆ। ਇਸ ਤਰ੍ਹਾਂ ਸ਼ੁਭ ਕਰਮ ਜੇ ਸੁਭਾਅ ਬਣ ਗਿਆ, ਕਰਤਾਪਨ ਨਹੀਂ, ਹੋ ਰਹੇ ਨੇ ਉਸ ਤੋਂ ਕਰਮ, ਇਹ ਕਰਮਾਂ ਤੋਂ ਅੱਗੇ ਚਲਾ ਗਿਆ, ਇਸ ਤੇ ਕੋਈ ਬਖਸ਼ਿਸ਼ ਹੋ ਗਈ ਹੈ। ਕਰਮ ਕਰਤ ਹੋਵੇ ਨਹਿ ਕਰਮ। ਜਿੰਨੇ ਚਿਰ ਤੱਕ ਮਨੁੱਖ ਕਰਮ ਦਾ ਕਰਤਾ ਹੈ, ਉਹ ਕਰਮ ਸੰਸਾਰੀ ਨੇ, ਤੇ ਸੰਸਾਰੀ ਕਰਮ ਕਰਤੇ ਭਾਵ ਤੋਂ ਬਿਨਾਂ ਹੋ ਵੀ ਨਹੀਂ ਸਕਦੇ। ਉਸ ਦੇ ਸੰਸਾਰਿਕ ਲਾਭ ਚਾਹੀਦਾ ਹੈ, ਕਰਤਾਪਨ ਚਾਹੀਦਾ ਹੈ। ਮੈਂ ਦੁਕਾਨ ਖੋਲ ਰਿਹਾ, ਮੈਂ ਕੰਮ ਧੰਦਾ ਕਰ ਰਿਹਾ, ਇਹ ਸਭ ਕੁਝ ਮੈਂ ਕਰ ਰਿਹਾ, ਇਤਨਾ ਚਾਹੀਦਾ ਹੈ। ਲੇਕਿਨ ਇਹ ਸੇਵਾ ਮੈਂ ਕੀਤੀ ਹੈ, ਦਾਨ ਮੈਂ ਦਿੱਤਾ ਹੈ, ਇਹ ਗਿਆਨ ਮੇਰਾ ਹੈ, ਇਹ ਸਾਧਨਾ ਮੇਰੀ ਹੈ, ਔਰ ਜਿਤਨਾ ਮੇਰਾ ਮੇਰਾ ਭਾਵ ਇਸ ਦੇ ਨਾਲ ਜੁੜੇਗਾ, ਤੇਰਾ ਪ੍ਰਗਟ ਹੀ ਨਹੀਂ ਹੋਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ।